ਭਾਰਤ ਪਾਕਿਸਤਾਨ ਤਣਾਅ ਵਿਚਾਲੇ ਲੋਕਾਂ ਨੇ ਸਰਹੱਦੀ ਪਿੰਡ ਛੱਡਣੇ ਕੀਤੇ ਸ਼ੁਰੂ। ਰਾਤੋਂ ਰਾਤ ਕਈ ਲੋਕਾਂ ਨੇ ਘਰ ਕੀਤੇ ਖਾਲੀ। ਭਾਰਤ ਪਾਕਿਸਤਾਨ ਵਿਚਾਲੇ ਤਣਾਅ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਇਸੇ ਤਣਾਅ ਵਿਚਾਲੇ ਹੁਣ ਸਰਹੱਦੀ ਪਿੰਡ ਲੋਕਾਂ ਨੇ ਛੱਡਣੇ ਸ਼ੁਰੂ ਕਰ ਦਿੱਤੇ ਨੇ। ਦੇਰ ਰਾਤ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਜਿੱਥੇ ਇੱਕ ਪਰਿਵਾਰ ਦੇ ਵੱਲੋਂ ਸਰਹੱਦੀ ਪਿੰਡ ਛੱਡਿਆ ਗਿਆ ਹੈ। ਇਹ ਲੋਕ ਆਪਣਾ ਸਮਾਨ ਟਰਾਲੀਆਂ ਦੇ ਵਿੱਚ ਭਰ ਕੇ ਲੈ ਕੇ ਜਾ ਰਹੇ ਨੇ। ਜਾਣਕਾਰੀ ਅਨੁਸਾਰ ਇਹਨਾਂ ਮੁਤਾਬਕ ਪਾਕਿਸਤਾਨ ਤੇ ਭਾਰਤ ਵਿਚਾਲੇ ਤਣਾਅ ਵੱਧ ਗਿਆ ਹੈ ਤੇ ਜੰਗ ਕਿਸੇ ਵੀ ਵੇਲੇ ਛਿੜ ਸਕਦੀ ਹੈ, ਜਿਸ ਕਰਕੇ ਇਹ ਪਰਿਵਾਰ ਆਪਣਾ ਸਮਾਨ ਸੁਰੱਖਿਅਤ ਥਾਵਾਂ ਦੇ ਉੱਤੇ ਲੈ ਕੇ ਜਾ ਰਿਹਾ ਹੈ ਅਤੇ ਇਹਨਾਂ ਦੇ ਵੱਲੋਂ ਦੇਰ ਰਾਤ ਹੀ ਸਰਹੱਦੀ ਪਿੰਡ ਛੱਡਿਆ ਗਿਆ ਹੈ। ਜਾਣਕਾਰੀ ਅਨੁਸਾਰ ਅਜੇ ਤੱਕ ਕੁਝ ਕੁ ਲੋਕਾਂ ਦੇ ਵੱਲੋਂ ਹੀ ਸਰਹੱਦੀ ਪਿੰਡ ਛੱਡਿਆ ਗਿਆ ਹੈ, ਪਰ ਵੱਧਦੇ ਤਣਾਅ ਵਿਚਾਲੇ ਇਹ ਗਿਣਤੀ ਵੱਧ ਵੀ ਸਕਦੀ ਹੈ। ਤਾਂ ਉੱਥੇ ਹੀ ਸਾਡੇ ਸਹਿਯੋਗੀ ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ ਮੁਤਾਬਕ ਅਜੇ ਘਰ ਛੱਡਣ ਵਾਲੇ ਲੋਕਾਂ ਦੀ ਗਿਣਤੀ ਕੁਝ ਕੁ ਹੀ ਹੈ। ਮਾਹੌਲ ਤਣਾਅ ਦਾ ਤਾਂ ਹੈ, ਲੇਕਿਨ ਅਜੇ ਸ਼ਾਂਤੀਪੂਰਵਕ ਹੈ। ਤਾਂ ਸਰਹੱਦੀ ਪਿੰਡ ਸੈਦਾਵਾਲਾ ਤੋਂ ਇਹ ਤਸਵੀਰਾਂ ਦੇਰ ਰਾਤ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇੱਕ ਪਰਿਵਾਰ ਦੇ ਵੱਲੋਂ ਪਿੰਡ ਛੱਡਿਆ ਗਿਆ ਹੈ ਤੇ ਉਹਨਾਂ ਦਾ ਮੰਨਣਾ ਹੈ ਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਜੰਗ ਛਿੜ ਸਕਦੀ ਹੈ, ਜਿਸ ਕਰਕੇ ਉਹ ਆਪਣਾ ਸਮਾਨ ਸੁਰੱਖਿਅਤ ਥਾਂ ਦੇ ਉੱਤੇ ਲੈ ਕੇ ਜਾ ਰਹੇ ਨੇ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਅ ਸਾਡਾ ਪਿੰਡ ਜੀ ਸੈਦਾਂ ਵਾਲਾ।
ਸੈਦਾ ਵਾਲਾ। ਤੇ ਇੱਥੋਂ ਪਿੱਛੋਂ ਕਿੱਥੋਂ ਆਏ ਸਮਾਨ ਲੈਣ ਵਾਸਤੇ?
ਹਾਂਜੀ। ਇਹ ਜੀ ਇੱਥੋਂ ਪਿੰਡ ਹਜ਼ਾਰੇ ਤੋਂ ਹੀ।
ਹਜ਼ਾਰੇ ਤੋਂ।
ਹਾਂਜੀ।
ਤੇ ਤੇ ਕੀ ਫੌਜ ਫੂਜ ਦਾ ਕੀ ਡਰ ਡੁਰ ਹੈ, ਕਿਵੇਂ ਕੀ?
ਨਹੀਂ, ਫੌਜ ਦਾ ਤਾਂ ਡਰ ਨਹੀਂ, ਫੌਜ ਤਾਂ ਪੂਰੀ ਜੀ ਇਹ ਸਾਡੇ ਜਿੰਨੇ ਵੀ ਕਿਸਾਨ ਨੇ, ਜਿੰਨੇ ਵੀਰ ਇੱਥੇ ਬੈਠੇ ਨੇ, ਸਾਰਿਆਂ ਦੀ ਮਦਦ ਕਰ ਰਹੇ ਨੇ। ਪਰ ਉਹਨਾਂ ਨੇ ਵੈਸੇ ਕਿਹਾ ਤੁਸੀਂ ਆਪ ਦਾ ਦੇਖ ਲਓ ਵੀ ਜੇ ਕੋਈ ਲਿਜਾ ਸਕਦੇ ਤਾਂ ਅਸੀਂ ਤੁਹਾਨੂੰ ਮਨਾ ਨਹੀਂ ਕਰਾਂਗੇ, ਤੁਹਾਨੂੰ ਕਹਾਂਗੇ ਵੀ ਲੈ ਜਾਓ। ਤੇ ਪਰ ਅਸੀਂ ਆਪ ਹੀ ਛੇ ਵਜੇ ਬੱਚੇ ਲੈ ਜਾਈਏ, ਕੋਈ ਖਾਣ ਦਾ ਕੀਮਤੀ ਸਮਾਨ ਹੈ, ਜਿਸ ਤਰ੍ਹਾਂ ਦਾਣਾ ਹੈ ਜਾਂ ਹੋਰ ਘਰ ਦੇ ਵਿੱਚ ਤੁਹਾਨੂੰ ਪਤਾ ਕਈ ਕੀਮਤੀ ਸਮਾਨ ਵੀ ਹੁੰਦੇ ਨੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ ਸਰ?
ਸਮਾਨ ਆ ਦੋ ਟਰਾਲੀਆਂ ਜੀ। ਹਾਂਜੀ।
ਭਾਰਤ ਪਾਕਿਸਤਾਨ ਤਣਾਅ ਵਿਚਾਲੇ ਲੋਕਾਂ ਨੇ ਸਰਹੱਦੀ ਪਿੰਡ ਛੱਡਣੇ ਕੀਤੇ ਸ਼ੁਰੂ। ਰਾਤੋਂ ਰਾਤ ਕਈ ਲੋਕਾਂ ਨੇ ਘਰ ਕੀਤੇ ਖਾਲੀ। ਭਾਰਤ ਪਾਕਿਸਤਾਨ ਵਿਚਾਲੇ ਤਣਾਅ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਇਸੇ ਤਣਾਅ ਵਿਚਾਲੇ ਹੁਣ ਸਰਹੱਦੀ ਪਿੰਡ ਲੋਕਾਂ ਨੇ ਛੱਡਣੇ ਸ਼ੁਰੂ ਕਰ ਦਿੱਤੇ ਨੇ। ਦੇਰ ਰਾਤ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਜਿੱਥੇ ਇੱਕ ਪਰਿਵਾਰ ਦੇ ਵੱਲੋਂ ਸਰਹੱਦੀ ਪਿੰਡ ਛੱਡਿਆ ਗਿਆ ਹੈ। ਇਹ ਲੋਕ ਆਪਣਾ ਸਮਾਨ ਟਰਾਲੀਆਂ ਦੇ ਵਿੱਚ ਭਰ ਕੇ ਲੈ ਕੇ ਜਾ ਰਹੇ ਨੇ। ਜਾਣਕਾਰੀ ਅਨੁਸਾਰ ਇਹਨਾਂ ਮੁਤਾਬਕ ਪਾਕਿਸਤਾਨ ਤੇ ਭਾਰਤ ਵਿਚਾਲੇ ਤਣਾਅ ਵੱਧ ਗਿਆ ਹੈ ਤੇ ਜੰਗ ਕਿਸੇ ਵੀ ਵੇਲੇ ਛਿੜ ਸਕਦੀ ਹੈ, ਜਿਸ ਕਰਕੇ ਇਹ ਪਰਿਵਾਰ ਆਪਣਾ ਸਮਾਨ ਸੁਰੱਖਿਅਤ ਥਾਵਾਂ ਦੇ ਉੱਤੇ ਲੈ ਕੇ ਜਾ ਰਿਹਾ ਹੈ ਅਤੇ ਇਹਨਾਂ ਦੇ ਵੱਲੋਂ ਦੇਰ ਰਾਤ ਹੀ ਸਰਹੱਦੀ ਪਿੰਡ ਛੱਡਿਆ ਗਿਆ ਹੈ। ਜਾਣਕਾਰੀ ਅਨੁਸਾਰ ਅਜੇ ਤੱਕ ਕੁਝ ਕੁ ਲੋਕਾਂ ਦੇ ਵੱਲੋਂ ਹੀ ਸਰਹੱਦੀ ਪਿੰਡ ਛੱਡਿਆ ਗਿਆ ਹੈ, ਪਰ ਵੱਧਦੇ ਤਣਾਅ ਵਿਚਾਲੇ ਇਹ ਗਿਣਤੀ ਵੱਧ ਵੀ ਸਕਦੀ ਹੈ। ਤਾਂ ਉੱਥੇ ਹੀ ਸਾਡੇ ਸਹਿਯੋਗੀ ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ ਮੁਤਾਬਕ ਅਜੇ ਘਰ ਛੱਡਣ ਵਾਲੇ ਲੋਕਾਂ ਦੀ ਗਿਣਤੀ ਕੁਝ ਕੁ ਹੀ ਹੈ। ਮਾਹੌਲ ਤਣਾਅ ਦਾ ਤਾਂ ਹੈ, ਲੇਕਿਨ ਅਜੇ ਸ਼ਾਂਤੀਪੂਰਵਕ ਹੈ। ਤਾਂ ਸਰਹੱਦੀ ਪਿੰਡ ਸੈਦਾਵਾਲਾ ਤੋਂ ਇਹ ਤਸਵੀਰਾਂ ਦੇਰ ਰਾਤ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇੱਕ ਪਰਿਵਾਰ ਦੇ ਵੱਲੋਂ ਪਿੰਡ ਛੱਡਿਆ ਗਿਆ ਹੈ ਤੇ ਉਹਨਾਂ ਦਾ ਮੰਨਣਾ ਹੈ ਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਜੰਗ ਛਿੜ ਸਕਦੀ ਹੈ, ਜਿਸ ਕਰਕੇ ਉਹ ਆਪਣਾ ਸਮਾਨ ਸੁਰੱਖਿਅਤ ਥਾਂ ਦੇ ਉੱਤੇ ਲੈ ਕੇ ਜਾ ਰਹੇ ਨੇ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਆਹ ਸਾਡਾ ਪਿੰਡ ਜੀ ਸੈਦਾਂ ਵਾਲਾ।
ਸੈਦਾ ਵਾਲਾ। ਤੇ ਇੱਥੋਂ ਪਿੱਛੋਂ ਕਿੱਥੋਂ ਆਏ ਸਮਾਨ ਲੈਣ ਵਾਸਤੇ?
ਹਾਂਜੀ। ਇਹ ਜੀ ਇੱਥੋਂ ਪਿੰਡ ਹਜ਼ਾਰੇ ਤੋਂ ਹੀ।
ਹਜ਼ਾਰੇ ਤੋਂ।
ਹਾਂਜੀ।
ਤੇ ਤੇ ਕੀ ਫੌਜ ਫੂਜ ਦਾ ਕੀ ਡਰ ਡੁਰ ਹੈ, ਕਿਵੇਂ ਕੀ?
ਨਹੀਂ, ਫੌਜ ਦਾ ਤਾਂ ਡਰ ਨਹੀਂ, ਫੌਜ ਤਾਂ ਪੂਰੀ ਜੀ ਇਹ ਸਾਡੇ ਜਿੰਨੇ ਵੀ ਕਿਸਾਨ ਨੇ, ਜਿੰਨੇ ਵੀਰ ਇੱਥੇ ਬੈਠੇ ਨੇ, ਸਾਰਿਆਂ ਦੀ ਮਦਦ ਕਰ ਰਹੇ ਨੇ। ਪਰ ਉਹਨਾਂ ਨੇ ਵੈਸੇ ਕਿਹਾ ਤੁਸੀਂ ਆਪ ਦਾ ਦੇਖ ਲਓ ਵੀ ਜੇ ਕੋਈ ਲਿਜਾ ਸਕਦੇ ਤਾਂ ਅਸੀਂ ਤੁਹਾਨੂੰ ਮਨਾ ਨਹੀਂ ਕਰਾਂਗੇ, ਤੁਹਾਨੂੰ ਕਹਾਂਗੇ ਵੀ ਲੈ ਜਾਓ। ਤੇ ਪਰ ਅਸੀਂ ਆਪ ਹੀ ਸੇਵ ਜੇ ਬੱਚੇ ਲੈ ਜਾਈਏ, ਕੋਈ ਖਾਣ ਦਾ ਕੀਮਤੀ ਸਮਾਨ ਹੈ, ਜਿਸ ਤਰ੍ਹਾਂ ਦਾਣਾ ਹੈ ਜਾਂ ਹੋਰ ਘਰ ਦੇ ਵਿੱਚ ਤੁਹਾਨੂੰ ਪਤਾ ਕਈ ਕੀਮਤੀ ਸਮਾਨ ਵੀ ਹੁੰਦੇ ਨੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ ਸਰ?
ਸਮਾਨ ਆ ਦੋ ਟਰਾਲੀਆਂ ਜੀ। ਹਾਂਜੀ।